ਸਾਨੂੰ ਤੇ ਮਤਲਬ ਘੁਣ ਵਾਂਗੂ ਚਿੰਬੜ ਗਿਆ ਬਿਕਰਮ ਸਿੰਘ ਮਜੀਠੀਆ ਕਿ ਮੈਂ ਤੁਹਾਨੂੰ ਪਾਰਟੀ 'ਚ ਰਹਿਣ ਹੀ ਨਹੀਂ ਦੇਣਾ।
ਹੂੰ
ਤੇ ਅਸੀਂ ਆਖਿਆ ਯਾਰ ਜੁੱਤੀਆਂ ਖਾ ਕੇ ਜਾਣ ਨਾਲੋਂ ਇੱਜ਼ਤ ਨਾਲ ਚੱਲ ਜਾਣਾ ਚੰਗਾ। ਤੇ ਮੈਂ ਮੈਦਾਨ ਛੱਡ ਕੇ ਨਹੀਂ ਭੱਜਿਆ, ਮੈਨੂੰ ਤਾਂ ਭਜਾਇਆ ਗਿਆ।
ਹੂੰ
ਤੁਸੀਂ ਤਾਂ ਇਹ ਗੱਲ ਕਰਤੀ ਨਾ ਕਿ ਮੈਦਾਨ ਛੱਡਿਆ, ਛੱਡਿਆ ਨਹੀਂ ਮੈਂ ਤੇ ਮੈਂ ਤੇ ਛੱਡਦਾ ਹੀ ਨਹੀਂ।
ਹੂੰ
ਸੱਤ ਸਾਲ ਹੋ ਗਏ ਆ ਸਰਕਾਰ ਵੀ ਨਹੀਂ ਸੀ, ਮੈਂ ਤਾਂ ਉੱਨੀ ਸਾਲ ਤੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਰਿਹਾ। ਤਲਬੀਰ ਸੋਹਣਾ ਵਿਕਣ ਵਾਲਿਆਂ 'ਚ ਤੇ ਮਰਨੋਂ ਮਰ ਜਾਊ, ਤਲਬੀਰ ਸਿੰਘ ਵਿਕਦਾ ਨਹੀਂ। ਮਜੀਠੀਆ ਨੂੰ ਪੁੱਛ ਲਓ ਤਲਬੀਰ ਨੂੰ ਕਿੰਨਿਆਂ 'ਚ ਖਰੀਦਿਆ।
ਹਾਂ।
ਚਟਾਨ ਵਾਂਗ ਰਿਹਾ ਨਾ ਮਜੀਠੀਆ ਨਾਲ ਉੱਨੀ ਸਾਲ, ਤਾਂ ਤੁਸੀਂ ਮਜੀਠੀਆ ਨੂੰ ਪੁੱਛ ਲਓ ਕਿ ਤਲਬੀਰ ਤੇ ਤੋਂ ਕਿੰਨਾ ਕੁ ਖਰੀਦਿਆ ਗਿਆ। ਹੁਣ ਜਦੋਂ ਕਿਸੇ ਬੰਦੇ ਨੂੰ ਤੁਸੀਂ ਜਲੀਲ ਹੀ ਕਰੀ ਜਾਓਗੇ, ਜਲੀਲ ਹੀ ਕਰੀ ਜਾਓਗੇ, ਇੱਥੋਂ ਤੱਕ ਨੌਬਤ ਆ ਜੇ ਬੰਦਾ ਫੋਨ ਚੁੱਕਣੋਂ ਹਟ ਜੇ, ਫਿਰ ਉੱਥੇ ਬੰਦਾ ਕੀ ਕਰੂ?
ਗਿੱਲ ਸਾਹਿਬ ਲੰਮਾ ਸਮਾਂ ਪਾਰਟੀ ਦੇ ਵਿੱਚ ਰਹੇ, ਬਿਕਰਮ ਸਿੰਘ ਮਜੀਠੀਆ ਦੇ ਕਾਫੀ ਕਲੋਜ਼ ਰਹੇ ਤੁਸੀਂ, ਭਾਜੀ ਭਾਜੀ ਵੱਡਾ ਭਰਾ ਕਦੇ ਕਹਿੰਦੇ ਹੁੰਦੇ ਸੀ, ਤੇ ਲੱਗਦਾ ਨਹੀਂ ਉਹ ਪਾਰਟੀ ਛੱਡਣ ਲੱਗਿਆ ਕਿਤੇ ਨਾ ਕਿਤੇ ਜਿਸ ਪਾਰਟੀ ਦੇ ਵਿੱਚੋਂ ਤਲਬੀਰ ਸਿੰਘ ਗਿੱਲ ਦਾ ਨਾਂ ਨਿਕਲਿਆ ਸੀ?
ਕਹਿੰਦੇ ਰਹੇ ਵੱਡਾ ਭਰਾ ਭਰਾ, ਹੁਣ ਫਿਰ ਕੀ ਕਹਿ ਸਕਦੇ।
ਹੂੰ ਭਾਵੁਕ ਕਾਹਤੋਂ ਹੋ ਗਏ ਤੁਸੀਂ?
ਮੈਂ ਕਹਿੰਦਾ ਕਿ ਅੱਜ ਮੈਂ ਇਹ ਇਕੱਠ ਹੋ ਕੇ ਕਹਿਣਾ ਕਿ ਆਓ ਦਰਬਾਰ ਸਾਹਿਬ ਚੱਲੀਏ। ਜੇ ਉਹ ਤੇਰੇ ਕਰਿੰਦੇ ਨੇ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਆ, ਜੇ ਉਹ ਐਲੀਗੇਸ਼ਨਾਂ ਚੋਂ ਇੱਕ ਵੀ ਐਲੀਗੇਸ਼ਨ ਸੱਚ ਹੋ ਜੇ ਤੇ ਜਿਹੜੇ ਮਰਜ਼ੀ ਚੌਂਕ 'ਚ ਖਿਲਾਰ ਕੇ ਤਲਬੀਰ ਸਿੰਘ ਨੂੰ ਗੋਲੀ ਮਾਰ ਦਿਓ। ਇਸ ਬੰਦੇ ਪਿੱਛੇ ਮੈਂ ਆਪਦੀ ਲਾਈਫ ਦੀ ਪਰਵਾਹ ਨਹੀਂ ਕੀਤੀ। ਮਤਲਬ ਜੱਗੇ ਲਾਲੀ ਹੋਣਾ ਨਾਲ ਸਿਰ ਵੱਢਵੇਂ ਵੈਰ ਸੀਗੇ ਕਦੀ ਇਹਨਾਂ ਨੇ। ਇੱਕ ਦਿਨ ਮਜੀਠੀਆ ਸਾਹਿਬ ਨੇ ਮੈਨੂੰ ਇੱਥੋਂ ਤੱਕ ਕਹਿਤਾ ਸੀ ਕਿ ਇਲੈਕਸ਼ਨ 'ਚ ਦੋ ਦਿਨ ਰਹਿ ਗਏ, ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਦੀ ਗੱਲ ਹੈ ਕਿ ਇਲੈਕਸ਼ਨ 'ਚ ਦੋ ਦਿਨ ਰਹਿ ਗਏ ਆ, ਇਹਨਾਂ ਤੇਰਾ ਕੋਈ ਨਾ ਕੋਈ ਨੁਕਸਾਨ ਕਰ ਦੇਣਾ, ਇਲੈਕਸ਼ਨ ਡਿਲੇ ਹੋ ਜਾਣੀ ਆ ਤੇ ਤਲਬੀਰ ਤੂੰ ਦੋ ਦਿਨ ਆਰਾਮ ਨਾਲ ਘਰ ਬਹਿ ਜਾ। ਤੇ ਅਸੀਂ ਤੇ ਕਦੀ ਕੋਈ ਪਰਵਾਹ ਹੀ ਨਹੀਂ ਕੀਤੀ, ਅਸੀਂ ਤੈਨੂੰ ਵੱਡਾ ਭਰਾ ਮੰਨਿਆ ਸੀ ਤੇ ਵੱਡੇ ਭਰਾਵਾਂ ਵਾਂਗੂ ਨਿਭੇ ਵੀ ਆ, ਇਹਨੇ ਨਹੀਂ ਛੋਟਾ ਬਣਾ ਕੇ ਰੱਖਿਆ ਸਾਨੂੰ। ਮਤਲਬ ਮੈਂ ਇਹਨਾਂ ਦੇ ਘਰ ਜਾ ਜਾ ਕੇ ਹੱਥ ਵੀ ਜੋੜੇ ਇਸ ਬੰਦੇ ਅੱਗੇ, ਮੈਂ ਕਿਹਾ ਭਾਜੀ ਜੇ ਕੋਈ ਗਲਤੀ ਹੋ ਗਈ ਤੇ ਮਾਫੀ ਦਿਓ, ਪਰ ਇੱਦਾਂ ਮੈਨੂੰ ਜਲੀਲ ਨਾ ਕਰੋ। ਬਸ ਆਹ ਸਟਾਈਲ ਹੁੰਦਾ ਸੀ, ਕਰ ਦਾਂਗੇ, ਵੇਖ ਲਾਂਗੇ, ਕਰ ਦਾਂਗੇ। ਸਪਸ਼ਟ ਕਰਾਂਗਾ, ਮੈਨੂੰ ਕੋਈ ਡਰ ਥੋੜ੍ਹਾ ਮਾਰਿਆ। ਵੇਖੋ ਮੈਂ ਜੋਸ਼ੀ, ਮੈਨੂੰ ਬਾਦਲ ਸਾਹਿਬ ਦਾ ਫੋਨ ਆਇਆ ਕਿ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਕਰਾਓ, ਕਿ ਜੋਸ਼ੀ ਸਾਹਿਬ ਨੇ ਬਾਅਦ 'ਚ ਪਿੰਡਾਂ ਦੇ ਵਿੱਚ ਚੱਲ ਜਾਣਾ ਵਾਢੀ ਤੋਂ ਬਾਅਦ, ਫਿਰ ਉਹ ਸ਼ਹਿਰ 'ਚ ਨਹੀਂ ਆ ਸਕਦੇ। ਅਸੀਂ ਮੈਨੂੰ ਲੱਗਦਾ ਕਿ ਮੈਂ ਜਦੋਂ ਦੀਆਂ ਜੋਸ਼ੀ ਦੀਆਂ ਮੀਟਿੰਗਾਂ ਸ਼ੁਰੂ ਕਰਾਈਆਂ, ਮਜੀਠੀਆ ਨੇ ਮੇਰਾ ਉਦੋਂ ਦਾ ਫੋਨ ਚੁੱਕਣਾ ਬੰਦ ਕਰਤਾ। ਸਾਡੇ ਇੱਥੇ ਇੱਕ ਮਨਜਿੰਦਰ ਸਿੰਘ ਕੰਗ ਹੁੰਦਾ ਸੀਗਾ, ਬੜਾ ਐਕਟਿਵ ਵਰਕਰ, ਪ੍ਰਕਾਸ਼ ਸਿੰਘ ਬਾਦਲ ਦੀ ਕਿਸੇ ਵੇਲੇ ਦੀ ਸੱਜੀ ਬਾਂਹ, ਉਹਨੂੰ ਤਾਂ ਮਾਰਿਆ ਕੋਈ ਪ੍ਰਕਾਸ਼ ਸਿੰਘ ਬਾਦਲ ਦਾ ਬੰਦਾ। ਉਦੋਂ ਬਾਅਦ ਮਨਮੋਹਨ ਸਿੰਘ ਗੁਮਟਾਲਾ ਇੱਕ ਸੀਨੀਅਰ ਅਕਾਲੀ ਹੁੰਦੇ ਸੀ, ਉਹਨਾਂ ਨੂੰ ਕੱਢਤਾ ਪਾਰਟੀ ਚੋਂ। ਉਦੋਂ ਬਾਅਦ ਬਲਾਰੀਏ ਨੂੰ ਕੱਢਿਆ, ਉਪਕਾਰ ਸਿੰਘ ਸੰਧੂ ਨੂੰ ਕੱਢਿਆ, ਟਿੱਕੇ ਨੂੰ ਕੱਢਿਆ, ਮੰਨੇ ਮੀਆਂ ਮਿੰਟ ਨੂੰ ਕੱਢਿਆ, ਅਜਨਾਲਾ ਪਰਿਵਾਰ ਕੱਢਿਆ, ਬ੍ਰਹਮਪੁਰਾ ਪਰਿਵਾਰ ਭਜਾਤਾ, ਸੇਖਵਾਂ ਹੋਣੀ ਕੱਢਤੇ, ਮੈਂ ਅੱਜ ਮੈਨੂੰ ਕੱਢਤਾ, ਰਹਿ ਕਿਹੜਾ ਗਿਆ ਵੀ। ਅਕਾਲੀ ਦਲ ਤਾਂ ਅਸੀਂ ਖਤਮ ਕਰਤਾ। ਮੈਨੂੰ ਜ਼ਿਆਦਾ ਇੱਕ ਅੱਧਾ ਹੋਰ ਭੱਜਣ ਨੂੰ ਫਿਰਦਾ, ਮੈਨੂੰ ਜੋ ਸੁਣ ਚ ਆਇਆ, ਮੈਂ ਸੌਰੀ, ਮੈਨੂੰ ਲੱਗਦਾ ਰਵੀ ਕਰਨ ਕਾਲੋਂ ਭੱਜਣ ਨੂੰ ਫਿਰਦਾ। ਜੋਸ਼ੀ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਕਿ ਡੁੱਬਦੀ ਬੇਰੀ 'ਚ ਚੜ੍ਹ ਗਿਆ ਮੇਰੇ ਭਰਾ ਨੇ, ਇਹ ਸਮਾਂ ਹੁੰਦਾ। ਜੋਸ਼ੀ ਸਾਹਿਬ ਨੇ ਪਾਰਟੀ ਬਦਲੀ ਆ, ਹੈਂ ਮੈਂ ਤਾਂ ਫਿਰ ਬਾਨਵੇਂ ਵਾਲੇ 'ਚ ਚੜ੍ਹਿਆ ਤੇ ਉਹ ਤੇ ਤਿੰਨਾਂ ਵਾਲੇ 'ਚ ਚੜ੍ਹੇ।
ਹੂੰ
ਇਹ ਜੋ ਕੁਛ ਕਰਾਇਆ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਕਰਾਇਆ ਔਰ ਬਹੁਤ ਮਾੜਾ ਕਰਾਇਆ, ਚੰਗਾ ਨਹੀਂ ਕਰਾਇਆ। ਔਰ ਚਲੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਉਹਨੂੰ ਚੜ੍ਹਦੀ ਕਲਾ 'ਚ ਰੱਖ, ਉਹ ਤਗੜਾ ਹੋ ਕੇ ਇਸੇ ਤਰ੍ਹਾਂ ਅਕਾਲੀ ਦਲ ਦਾ ਬੇੜਾ ਬਹਾਉਂਦਾ ਰਹੇ।
ਮਾਝੇ ਦੇ ਜਰਨੈਲ ਕਹਾਉਣ ਵਾਲੇ ਬਿਕਰਮ ਸਿੰਘ ਮਜੀਠੀਆ ਦੀ ਸੱਜੀ ਬਾਂਹ ਤਲਬੀਰ ਸਿੰਘ ਗਿੱਲ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੌਜੂਦਗੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਤਲਬੀਰ ਸਿੰਘ ਗਿੱਲ ਸਾਡੇ ਨਾਲ ਨੇ। ਗਿੱਲ ਸਾਹਿਬ, ਮੈਦਾਨ ਭਖਿਆ ਪਿਆ ਸੀ, ਜੰਗ ਚੱਲ ਰਹੀ ਸੀ ਸਿਆਸੀ, ਮੈਦਾਨ ਛੱਡ ਕੇ ਭੱਜਣ ਦਾ ਕੀ ਕਾਰਨ ਰਿਹਾ?
ਤੇ ਮੈਂ ਮੈਦਾਨ ਛੱਡ ਕੇ ਨਹੀਂ ਭੱਜਿਆ, ਮੈਂ ਤਾਂ ਭਜਾਇਆ ਗਿਆ।
ਹੂੰ
ਤੁਸੀਂ ਤਾਂ ਇਹ ਗੱਲ ਕਰਤੀ ਨਾ ਕਿ ਮੈਦਾਨ ਛੱਡਿਆ, ਛੱਡਿਆ ਨਹੀਂ ਮੈਂ ਤੇ ਮੈਂ ਤਾਂ ਛੱਡਦਾ ਹੀ ਨਹੀਂ।
ਹੂੰ
ਸੱਤ ਸਾਲ ਹੋ ਗਏ ਆ ਸਰਕਾਰ ਵੀ ਨਹੀਂ, ਮੈਂ ਤਾਂ ਉੱਨੀ ਸਾਲ ਤੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਰਿਹਾ। ਹੁਣ ਜਦੋਂ ਕਿਸੇ ਬੰਦੇ ਨੂੰ ਤੁਸੀਂ ਜਲੀਲ ਹੀ ਕਰੀ ਜਾਓਗੇ, ਜਲੀਲ ਹੀ ਕਰੀ ਜਾਓਗੇ, ਇੱਥੋਂ ਤੱਕ ਨੌਬਤ ਆ ਜੇ ਬੰਦਾ ਫੋਨ ਚੁੱਕਣੋਂ ਹਟ ਜੇ, ਫਿਰ ਉੱਥੇ ਬੰਦਾ ਕੀ ਕਰੂ? ਹੁਣ ਵੀ ਤੁਸੀਂ ਵੇਖੋ ਬਾਹਰ ਭੈਣ ਭਰਾ ਚਾਰ ਆਏ ਆ, ਇਹ ਕੋਈ ਮਤਲਬ ਮੇਰਾ ਤੇ ਕੋਈ ਪਰਸਨਲ ਕੰਮ ਨਹੀਂ, ਮੈਂ ਤੇ ਮਜੀਠੀਆ ਵੀ ਜਿੰਦਾ ਜਾਗਦਾ ਤੇ ਮੈਂ ਵੀ ਜਿੰਦਾ ਜਾਗਦਾ। ਮੈਂ ਕੋਈ ਉਹ ਤੋਂ ਆਪਦਾ ਧੀ ਪੁੱਤ ਦੀ ਨੌਕਰੀ ਤੇ ਮੰਗਦਾ ਨਹੀਂ। ਜਿਹੜੀ ਗੱਲ ਤੋਂ ਮੈਂ ਨਾਰਾਜ਼ ਹੋਇਆ, ਮੈਂ ਤਾਂ ਲੋਕਾਂ ਦੇ ਕੰਮਾਂ ਤੋਂ ਨਾਰਾਜ਼ ਹਾਂ, ਮੇਰੇ ਤਾਂ ਲੋਕਾਂ ਦੇ ਕੰਮਾਂ ਦੀ ਕਰਕੇ ਨਾਰਾਜ਼ਗੀ ਆ। ਔਰ ਮੈਂ ਜੇ ਲੋਕਾਂ ਦੇ ਕੰਮ ਕਹਿਣਾ ਹਾਂ ਤੇ ਉਹ ਫੋਨ ਹੀ ਨਹੀਂ ਅੱਗੋਂ ਚੁੱਕਦੇ, ਤੇ ਫਿਰ ਕੀ ਕਰਦਾ ਬੰਦਾ? ਫਿਰ ਛੱਡਣਾ ਹੀ ਪੈਣਾ।
ਗਿੱਲ ਸਾਹਿਬ, ਬਹੁਤ ਸਾਰੀਆਂ ਇੰਟਰਵਿਊ ਦੇ ਵਿੱਚ ਤੁਸੀਂ ਲਗਾਤਾਰ ਆਪਣੇ ਸਵਾਲ ਚੁੱਕਦੇ ਰਹੇ, ਲੋਕਾਂ ਦੇ ਮੁੱਦੇ ਚੁੱਕਦੇ ਰਹੇ ਆ, ਗੁਰੂ ਰਾਮਦਾਸ ਹਸਪੀਟਲ ਦਾ ਮੁੱਦਾ ਚੁੱਕਦੇ ਰਹੇ, ਪਰ ਇੰਨੇ ਸਮੇਂ ਬਾਅਦ ਕਿਉਂ ਪਾਰਟੀ ਛੱਡਣੀ ਪੈ ਗਈ, ਉਹ ਵੀ ਲੋਕ ਸਭਾ ਚੋਣਾਂ ਦੇ ਕੋਲ ਆਣ ਕੇ?
ਵੇਖੋ, ਇਹ ਮੇਰੇ ਨਾਲ ਪ੍ਰੋਮਿਸ ਕਰਕੇ ਗਏ ਸੀ ਕਿ ਸਾਨੂੰ ਦੋ ਦੋ ਢਾਈ ਮਹੀਨੇ ਟਾਈਮ ਦੇ ਦਿਓ ਕਿ ਅਸੀਂ ਉਸ ਡਾਕਟਰ ਦਾ ਕੁਛ ਨਾ ਕੁਛ ਕਰਾਂਗੇ। ਔਰ ਦੋ ਮੇਰੇ ਹਿਸਾਬ ਨਾਲ ਜੇ ਇਸ ਗੱਲ ਨੂੰ ਚਾਰ ਮਹੀਨੇ ਹੋ ਗਏ ਆ, ਮੈਂ ਤਾਂ ਦੋ ਢਾਈ ਮਹੀਨੇ ਛੱਡ ਕੇ ਦੋ ਮਹੀਨੇ ਹੋਰ ਵੀ ਉੱਤੇ ਦੇ ਤੇ। ਫਿਰ ਮੇਰੇ ਨਾਲ ਇੱਕ ਕਮਿਟਮੈਂਟ ਕਰ ਲਈ ਕਿ ਯਾਰ ਤੂੰ ਡਾਕਟਰ ਨੂੰ ਸਾਡਾ ਕਰਕੇ ਰਹਿਣ ਦੇ ਤੇ ਅਸੀਂ ਦੋ ਬੰਦੇ ਉਹਦੇ ਸਸਪੈਂਡ ਕਰ ਦਿੰਦੇ ਹਾਂ। ਉਹ ਵੀ ਸਸਪੈਂਡ ਕੀਤੇ ਤੇ ਨਾ ਹੋਇਆ ਵਰਗੇ, ਉਹ ਵੀ ਉੱਥੇ ਤੁਰੇ ਫਿਰਦੇ ਸੀ। ਫਿਰ ਗੱਲਾਂ ਕਈ ਇਹੋ ਜਿਹੀਆਂ ਰਲ ਗਈਆਂ ਕਿ ਮਜੀਠੀਆ ਸਾਹਿਬ ਜਿਹੜਾ ਇਗਨੋਰ ਕਰਨਾ ਸ਼ੁਰੂ ਕਰਤਾ। ਤੇ ਮੈਂ ਸਮਝਦਾ ਕਿ ਉਹਦਾ ਕਰਕੇ ਮੈਂ ਮੈਂ ਜਿਹੜਾ ਕਾਫੀ ਦਿਨਾਂ ਤੋਂ ਇਹ ਮਹਿਸੂਸ ਕਰਦਾ ਹਾਂ ਕਿ ਮੇਰੇ ਹਲਕੇ ਦੇ ਬੰਦਿਆਂ ਨੂੰ ਬੁਲਾ ਕੇ ਸਿੱਧੇ ਅਹੁਦੇ ਦੇ- ਦੇਣੇ ਸ਼ੁਰੂ ਕਰ ਦਿੱਤੇ। ਮੇਰੇ ਵਰਕਰਾਂ, ਮੈਂ ਇੱਕ ਮੇਰੇ ਵਰਕਰ ਨੇ, ਮੇਰਾ ਬੜਾ ਵਧੀਆ ਗਰੁੱਪ ਆ ਸੁਲਤਾਨਵਿੰਡ 'ਚ, ਉਹਨਾਂ ਮੈਨੂੰ ਕਿਹਾ ਸੀ ਕੋਈ ਇੱਕ ਮੈਨੇਜਰ ਉੱਥੇ ਗੁਰਦੁਆਰਾ ਸਾਹਿਬ ਚ ਲਾਉਣ ਲਈ। ਹਰ ਬੰਦਾ ਸਿਫਾਰਸ਼ ਕਰਦਾ ਆਪੋ ਆਪਣੇ ਬੰਦਿਆਂ ਦੀ, ਸਰਕਾਰਾਂ ਵੀ ਕਰਦੀਆਂ ਵਾ, ਸ਼੍ਰੋਮਣੀ ਕਮੇਟੀ 'ਚ ਵੀ ਲੱਗਦੇ ਸਾਰੇ ਸਿਫਾਰਸ਼। ਮੈਂ ਉਹ ਸਿਫਾਰਸ਼ 'ਤੇ ਬੰਦਾ ਸਰਦਾਰ ਬਾਦਲ ਨੂੰ ਕਹਿ ਕੇ ਲਵਾਇਆ ਸੀਗਾ ਤੇ ਇਹਨਾਂ ਨੇ ਸਰਦਾਰ ਜੀ ਨੇ ਉਹ ਬੰਦੇ ਦੀ ਬਦਲਣ ਦੀ ਸਿਫਾਰਸ਼ ਕਰਤੀ ਕਿ ਇਹਨੂੰ ਇੱਥੇ ਜੀ ਬਦਲੋ। ਮਤਲਬ ਕਈ ਹਾਲਾਤ ਉਹ ਮੇਰੇ ਬੰਦੇ ਮੇਰੇ ਨਾਲ ਨਾਰਾਜ਼ ਹੁੰਦੇ ਸੀ, ਮੇਰੇ ਨਾਲ ਟੁੱਟ ਲੜਦੇ ਸੀਗੇ। ਤੇ ਕਈ ਫਿਰ ਇਹੋ ਜਿਹੇ ਕਾਰਨ ਬਣ ਗਏ ਕਿ ਮੈਂ ਫਿਰ ਸਮਝ ਲਓ ਕਿ ਫਿਰ ਸਾਡੀ ਕੀ ਹੈ ਉੱਥੇ, ਫਿਰ ਕੀ ਕਹਿੰਦੇ ਹੁੰਦੇ ਮਰਦੀ ਫਿਰ ਕੀ ਨਹੀਂ ਕਰਦੀ, ਫਿਰ ਕੋਈ ਨਾ ਕੋਈ ਕਰਨਾ ਹੀ ਪੈਣਾ।
ਗਿੱਲ ਸਾਹਿਬ, ਲੰਮਾ ਸਮਾਂ ਪਾਰਟੀ ਦੇ ਵਿੱਚ ਰਹੇ, ਬਿਕਰਮ ਸਿੰਘ ਮਜੀਠੀਆ ਦੇ ਕਾਫੀ ਕਲੋਜ਼ ਰਹੇ ਤੁਸੀਂ, ਭਾਜੀ ਭਾਜੀ ਵੱਡਾ ਭਰਾ ਕਦੇ ਕਹਿੰਦੇ ਹੁੰਦੇ ਸੀ, ਤੇ ਲੱਗਦਾ ਨਹੀਂ ਉਹ ਪਾਰਟੀ ਛੱਡਣ ਲੱਗਿਆ ਕਿਤੇ ਨਾ ਕਿਤੇ ਜਿਸ ਪਾਰਟੀ ਦੇ ਵਿੱਚੋਂ ਤਲਬੀਰ ਸਿੰਘ ਗਿੱਲ ਦਾ ਨਾਂ ਨਿਕਲਿਆ ਸੀਗਾ?
ਕਹਿੰਦੇ ਰਹੇ ਵੱਡਾ ਭਰਾ ਭਰਾ ਹੁਣ ਕੀ ਕਹਿ ਸਕਦੇ ਹਾਂ।
ਹੂੰ ਭਾਵੁਕ ਕਾਹਤੋਂ ਹੋ ਰਹੇ ਹੋ ਤੁਸੀਂ?
ਇਹ ਪਾਰਟੀ ਸਾਡੇ ਦਾਦਿਆਂ ਪੜਦਾਦਿਆਂ ਦੀ ਪਾਰਟੀ। ਦੁੱਖ ਇਹ ਨਹੀਂ ਹੈ ਕਿ ਮਜੀਠੀਆ ਨੂੰ ਛੱਡਿਆ, ਦੁੱਖ ਇਹ ਹੈ ਕਿ ਪਾਰਟੀ ਨੂੰ ਛੱਡਣਾ ਪੈ ਗਿਆ ਇਸ ਬੰਦੇ ਕਰਕੇ।
ਪਹਿਚਾਣ ਤੁਹਾਡੀ ਅਕਾਲੀ ਦਲ ਦੇ ਨਾਲ ਚੱਲਦੀ ਸੀ, ਬੜਕ ਤੁਹਾਡੀ ਅਕਾਲੀ ਦਲ ਦੇ ਨਾਲ ਚੱਲਦੀ ਸੀ।
ਇਹ ਮੈਨੂੰ ਕੁਦਰਤੀ ਕੋਈ ਦਾਤ ਮਿਲੀ ਆ, ਕੋਈ ਬੜਕ ਬੁੜਕ ਮੈਂ ਜਾਣ ਕੇ ਨਹੀਂ ਮਾਰਦਾ, ਕੋਈ ਸ਼ੌਂਕ ਨੂੰ ਨਹੀਂ ਮਾਰਦਾ। ਜੇ ਅੱਜ ਵੀ ਮੈਂ ਬੜਕ ਮਾਰ ਕੇ ਗਿਆ, ਇਹਨਾਂ ਕੋਲੋਂ ਹੀ ਗਿਆ, ਤੂੰ ਵੀ ਮੈਂ ਬੜਕ ਮਾਰ ਕੇ ਗਿਆ, ਕੋਈ ਮੈਂ ਕੋਈ ਡਰਦਾ ਨਹੀਂ ਗਿਆ ਇਹਨਾਂ ਕੋਲ, ਕਿਉਂਕਿ ਮੈਂ ਕੋਈ ਇਹਨਾਂ ਦਾ ਚੋਰ ਨਹੀਂ, ਮੈਂ ਕੋਈ ਇਹਨਾਂ ਦਾ ਕਾਣਾ ਨਹੀਂ। ਇਹਨਾਂ ਦੇ ਕਰਿੰਦਿਆਂ ਨੇ ਮੇਰੇ ਤੇ ਐਲੀਗੇਸ਼ਨ ਲਾਏ ਕਈ ਤਰ੍ਹਾਂ ਦੇ। ਮੈਂ ਮਜੀਠੀਏ ਨਾਲ ਸੰਪਰਕ ਸਾਧਨਾ ਚਾਹਿਆ, ਉਹਨੇ ਕੋਈ ਫੋਨ ਚੁੱਕਣਾ ਨਹੀਂ ਮੁਨਾਸਬ ਸਮਝਿਆ। ਮੈਂ ਕਹਿੰਦਾ ਕਿ ਅੱਜ ਮੈਂ ਇਹ ਠੋਕ ਕੇ ਕਹਿਣਾ ਕਿ ਆਓ ਦਰਬਾਰ ਸਾਹਿਬ ਚੱਲੀਏ। ਜੇ ਉਹ ਤੇਰੇ ਕਰਿੰਦੇ ਨੇ ਜਿਹੜੇ ਮੇਰੇ ਤੇ ਐਲੀਗੇਸ਼ਨ ਲਾਏ ਆ, ਜੇ ਉਹ ਐਲੀਗੇਸ਼ਨਾਂ ਚੋਂ ਇੱਕ ਵੀ ਐਲੀਗੇਸ਼ਨ ਸੱਚ ਹੋ ਜੇ ਤੇ ਜਿਹੜੇ ਮਰਜ਼ੀ ਚੌਂਕ 'ਚ ਖਿਲਾਰ ਕੇ ਤਲਬੀਰ ਸਿੰਘ ਨੂੰ ਗੋਲੀ ਮਾਰ ਦਿਓ, ਤੇ ਨਹੀਂ ਤੇ ਇਹੋ ਜਿਹੇ ਕੁੱਤਿਆਂ ਨੂੰ ਪੜਾ ਨਹੀਂ ਪਾ ਕੇ ਰੱਖਣਾ ਚਾਹੀਦਾ। ਇਹਦਾ ਫਰਜ਼ ਨਹੀਂ ਬਣਦਾ ਕਿ ਯਾਰ ਉਹ ਵੀ ਸਾਡੀ ਪਾਰਟੀ ਦਾ ਬੰਦਾ ਵਾ ਤੇ ਤੁਸੀਂ ਇਹਦੇ ਖਿਲਾਫ ਕਿਉਂ ਬੋਲਦੇ ਜੇ ਬਈ? ਕੋਈ ਗੱਲ ਤਾਂ ਦੱਸਣ ਨਾ। ਮੈਂ ਤੇ ਜੇ ਮੈਂ ਕੋਈ ਗੱਲ ਕਰਦਾ, ਮੈਂ ਤਾਂ ਚੰਡੀਗੜ੍ਹ ਮੈਂ ਤਾਂ ਕਦੀ ਕਿਸੇ ਦਾ ਨਾਂ ਹੀ ਨਹੀਂ ਲੈ ਕੇ ਗੱਲ ਕਰ ਕੀਤੀ, ਮੈਂ ਤਾਂ ਕਿਸੇ ਦਾ ਨਾਂ ਹੀ ਨਹੀਂ ਲਿਆ। ਤੇ ਏਡੀਆਂ ਮਿਰਚਾਂ ਉਹਨਾਂ ਲੋਕਾਂ ਨੂੰ ਕਾਹਦੀਆਂ ਲੱਗ ਗਈਆਂ ਮੇਰੇ ਖਿਲਾਫ ਇਹਨਾਂ ਲਿਖ ਕੇ ਪਾਉਣ ਲੱਗ ਪਏ। ਸੋ ਇਸ ਕਰਕੇ ਮੈਂ ਉਦੋਂ ਦਾ ਮਜੀਠੀਆ ਸਾਹਿਬ ਨਾਲ ਸੰਪਰਕ ਸਾਧਨਾ ਚਾਹਿਆ, ਉਹਨਾਂ ਸਾਡੇ ਨਾਲ ਸੰਪਰਕ ਕਰਤਾ, ਮੈਂ ਉਸ ਗੱਲ ਤੋਂ ਪਛਾਣ ਹਟ ਗਿਆ।
ਪਰ ਕਈ ਵਾਰ ਤੁਸੀਂ ਇਦਾਂ ਦੀਆਂ ਗੱਲਾਂ ਕੀਤੀਆਂ ਵੀ ਪਾਰਟੀ ਛੱਡ ਰਹੇ ਹਾਂ, ਛੱਡ ਰਹੇ ਹਾਂ, ਪਰ ਕੱਲ ਕਿਤੇ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਜਾਂ ਸੁਖਬੀਰ ਸਿੰਘ ਬਾਦਲ ਵੀ ਕਈ ਵਾਰ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ।
ਨਹੀਂ ਨਹੀਂ, ਹੁਣ ਤੇ ਵੇਖੋ, ਹੁਣ ਜਦੋਂ ਚਲੇ ਗਏ, ਹੁਣ ਮੰਨਣ ਮਨਾਉਣ ਵਾਲੀ ਤੇ ਗੱਲ ਕੋਈ ਨਹੀਂ। ਮੈਂ ਜੇ ਇਹਨਾਂ ਨਾਲ ਰਿਹਾ ਤਾਂ ਮੈਂ ਟਿਕਾ ਕੇ ਰਿਹਾ, ਮੈਂ ਜ਼ਿੰਦਗੀ ਦਾ ਨਫਾ ਨੁਕਸਾਨ ਨਹੀਂ ਵੇਖਿਆ। ਇਸ ਬੰਦੇ ਪਿੱਛੇ ਮੈਂ ਆਪਦੀ ਲਾਈਫ ਦੀ ਪਰਵਾਹ ਨਹੀਂ ਕੀਤੀ। ਮਤਲਬ ਜੱਗੇ ਲਾਲੀ ਹੋਣਾ ਨਾਲ ਸਿਰ ਵੱਢਵੇਂ ਵੈਰ ਸੀਗੇ। ਕਦੀ ਇਹਨਾਂ ਨੇ ਇੱਕ ਦਿਨ ਮਜੀਠੀਆ ਸਾਹਿਬ ਨੇ ਮੈਨੂੰ ਇੱਥੋਂ ਤੱਕ ਕਹਿਤਾ ਸੀ ਕਿ ਇਲੈਕਸ਼ਨ 'ਚ ਦੋ ਦਿਨ ਰਹਿ ਗਏ, ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਦੀ ਗੱਲ ਹੈ ਕਿ ਇਲੈਕਸ਼ਨ 'ਚ ਦੋ ਦਿਨ ਰਹਿ ਗਏ ਆ, ਇਹਨਾਂ ਤੇਰਾ ਕੋਈ ਨਾ ਕੋਈ ਨੁਕਸਾਨ ਕਰ ਦੇਣਾ, ਇਲੈਕਸ਼ਨ ਡਿਲੇ ਹੋ ਜਾਣੀ ਆ ਤੇ ਤਲਵੀਰ ਤੂੰ ਦੋ ਦਿਨ ਆਰਾਮ ਨਾਲ ਘਰ ਬਹਿ ਜਾ। ਤੇ ਮੈਂ ਤੇ ਪ੍ਰਭ ਦਿਆਲ ਨੰਗਲ ਪੰਨੂਆਂ ਦਾ ਜੀਂਦਾ ਜਾਗਦਾ, ਮੈਂ ਹੀ ਦੋਵਾਂ ਨੇ ਸਲਾਹ ਕੀਤੀ। ਮੈਂ ਕਿਹਾ ਪ੍ਰਭ ਦਿਆਲ, ਕਈ ਪਿੰਡ ਰਹਿੰਦੇ ਆ ਜੇ ਆਪਣੇ ਕੱਢਣ ਵਾਲੇ, ਤੇ ਜੇ ਆਪਾਂ ਘਰ ਬਹਿ ਗਏ ਤੇ ਉਹ ਪਿੰਡਾਂ 'ਚ ਨਾ ਗਏ, ਆਪਣਾ ਨੁਕਸਾਨ ਹੋਣਾ। ਅਸੀਂ ਨਹੀਂ ਟਲੇ, ਅਸੀਂ ਗਏ। ਅਸੀਂ ਇਸ ਬੰਦੇ ਲਈ ਜਾਨ ਦੀ ਪਰਵਾਹ ਨਹੀਂ ਕੀਤੀ। ਇਹਦੇ ਇਹਨਾਂ ਦੇ ਪਰਚਾ ਦਰਜ ਹੋਇਆ, ਮੈਂ ਧਰਨਾ ਲਾਇਆ, ਮੈਂ ਕਹਿ ਕੇ ਉੱਥੇ ਧਰਨਾ ਲਵਾਇਆ ਡੀ ਸੀ ਉੱਥੇ ਕਚਹਿਰੀ ਲਾਗੇ, ਚੌਂਕ ਲਾਗੇ। ਤੇ ਅਸੀਂ ਤੇ ਕਦੀ ਕੋਈ ਪਰਵਾਹ ਹੀ ਨਹੀਂ ਕੀਤੀ। ਅਸੀਂ ਤੈਨੂੰ ਵੱਡਾ ਭਰਾ ਮੰਨਿਆ ਸੀ ਤੇ ਵੱਡੇ ਭਰਾਵਾਂ ਵਾਂਗੂ ਨਿਭੇ ਵੀ ਆ, ਇਹਨੇ ਨਹੀਂ ਛੋਟਾ ਬਣਾ ਕੇ ਰੱਖਿਆ ਸਾਨੂੰ।
ਪਰ ਜਿੱਥੇ ਤੁਸੀਂ ਅੱਜ ਭਾਵੁਕ ਹੋ ਰਹੇ ਹੋ, ਥੋੜੇ ਦਿਨ ਪਹਿਲਾਂ ਗੁਰਸ਼ਰਨ ਸਿੰਘ ਛੀਨਾ ਵੀ ਭਾਵੁਕ ਹੁੰਦੇ ਨਜ਼ਰ ਆਏ ਸੀ, ਜਿਹੜੇ ਕਦੇ ਬਾਹਾਂ ਫੜ ਕੇ ਮਜੀਠੇ ਦੀਆਂ ਤੁਰਦੇ ਹੁੰਦੇ ਸੀਗੇ।
ਵੇਖੋ, ਉਹਨੂੰ ਦੁੱਖ ਹੁੰਦਾ ਵਾ ਜਿਹਨੇ ਦਿਲੋਂ ਮਦਦ ਕੀਤੀ ਹੋਵੇ, ਜਿਹੜਾ ਬੰਦਾ ਦਿਲੋਂ ਕੰਮ ਕੀਤਾ ਹੋਵੇ ਤੇ ਉਹਦੀ ਬਾਅਦ ਚ ਵੁੱਕਤ ਹੀ ਨਾ ਪਵੇ ਯਾਰ, ਉਹਨੂੰ ਪੁੱਛਿਆ ਕਿੱਛਾ ਨਾ ਜਾਵੇ। ਇੱਕ ਤੇ ਪੰਜਾਬੀਆਂ ਦੀ ਕਹਾਵਤ ਹੈ ਖੋਤਾ ਘੋੜਾ, ਇਹਨੇ ਤੇ ਖੋਤੀ ਘੋੜਾ ਇੱਕ ਬਰਾਬਰ ਕਰਤਾ। ਖੋਤਾ ਵੀ ਚੱਲ ਥੋੜਾ ਬਹੁਤਾ ਕੋਈ ਕੰਮ ਆ ਜਾਂਦਾ, ਇਹ ਤਾਂ ਖੋਤੀ ਘੋੜਾ ਹੀ ਇੱਕ ਬਰਾਬਰ ਕਰਕੇ ਰੱਖ ਦਿੱਤਾ। ਤੇ ਕੀ ਕਰੂਗਾ ਉੱਥੇ ਬੰਦਾ ਮਰਦਾ? ਜੇ ਇੱਥੇ ਯੂਥ ਦੀ ਪ੍ਰਧਾਨਗੀ ਦੀ ਗੱਲ ਚੱਲੀ, ਮੈਂ ਇਹਨੂੰ ਕਿਹਾ, ਇਹਨੇ ਮੇਰੇ ਨਾਲ ਕਮਿਟਮੈਂਟ ਕਰ ਲਈ ਕਿ ਤੇਰਾ ਪ੍ਰਧਾਨ ਮੈਂ ਬਣਾ ਦੂੰਗਾ। ਤੇ ਬਾਅਦ ਚ ਮਤਲਬ ਇੰਨੀਆਂ ਕੁ ਮੇਰੀਆਂ ਲਿਲਕੜੀਆਂ ਕਢਾਈਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਚਾਹੇ ਉਹ ਤਲਬੀਰ ਸਿੰਘ ਪਤਾ, ਤਲਬੀਰ ਸਿੰਘ ਦਾ ਰੱਬ ਨੂੰ ਪਤਾ। ਮਤਲਬ ਮੈਂ ਇਹਨਾਂ ਦੇ ਘਰ ਜਾ ਜਾ ਕੇ ਹੱਥ ਵੀ ਜੋੜੇ ਇਸ ਬੰਦੇ ਅੱਗੇ, ਮੈਂ ਕਿਹਾ ਭਾਜੀ ਜੇ ਕੋਈ ਗਲਤੀ ਹੋ ਗਈ ਤੇ ਮਾਫੀ ਦਿਓ, ਪਰ ਇਦਾਂ ਮੈਨੂੰ ਜਲੀਲ ਨਾ ਕਰੋ। ਬਸ ਆਹ ਸਟਾਈਲ ਹੁੰਦਾ ਹੈ, ਕਰ ਦਾਂਗੇ, ਵੇਖ ਲਾਂਗੇ, ਕਰ ਦਾਂਗੇ। ਦੱਸੋ ਯਾਰ, ਅਸੀਂ ਵੀ ਧੀਆਂ ਪੁੱਤਾਂ, ਮਜੀਠੀਏ ਦੀ ਗੱਲ ਕਰ ਰਹੇ ਹਾਂ, ਅਸੀਂ ਵੀ ਧੀਆਂ ਪੁੱਤਾਂ, ਸਾਡੇ ਧੀਆਂ ਪੁੱਤ ਵਿਆਹੁਣ ਵਾਲੇ ਹੋ ਗਏ ਆ, ਅਸੀਂ ਹੁਣ ਤੇ ਤੋਂ ਟਿਚਕਰਾਂ ਕਰਾਉਂਦੇ ਯਾਰ ਫਿਰ ਗਿਆ।
ਕਿਹਨਾਂ ਦੀ ਗੱਲ ਕਰ ਰਹੇ ਹੋ?
ਫਿਰ ਉਹ ਪ੍ਰਧਾਨਗੀ ਦੀ ਗੱਲ ਮੈਨੂੰ ਦੱਸੋ, ਇਹ ਮੈਨੂੰ ਤਾਂ ਵਿਚਲੀ ਥਿਊਰੀ ਦੀ ਸਮਝ ਨਹੀਂ ਆ ਰਹੀ ਕਿ ਇਹ ਇਹ ਇਹਨਾਂ ਇਹ ਮਜੀਠੀਆ ਸਾਹਿਬ ਦੀ ਸੋਚ ਕੀ ਆ। ਸਾਨੂੰ ਤਾਂ ਐਵੇਂ ਮੋਹਰਾ ਬਣਾਇਆ ਜਾ ਰਿਹਾ, ਮੈਨੂੰ ਤਾਂ ਲੱਗਣ ਕੁਛ ਮਨਸ਼ਾ ਕੁਛ ਹੋਰ ਲੱਗਣ ਦੀ ਇਹਨਾਂ ਦੀ।
ਕੀ ਮਨਸ਼ਾ ਕੀ ਲੱਗਣ ਦੀ, ਸਪਸ਼ਟ ਕਰ ਦਿਓ।
ਮਨਸ਼ਾ ਮੈਂ ਸਪਸ਼ਟ ਕਰਾਂਗਾ, ਮੈਨੂੰ ਕੋਈ ਡਰ ਥੋੜਾ ਮਾਰਿਆ। ਵੇਖੋ, ਮੈਂ ਜੋਸ਼ੀ, ਮੈਨੂੰ ਬਾਦਲ ਸਾਹਿਬ ਦਾ ਫੋਨ ਆਇਆ ਕਿ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਕਰਾਓ, ਕਿ ਜੋਸ਼ੀ ਸਾਹਿਬ ਨੇ ਬਾਅਦ ਚ ਪਿੰਡਾਂ ਦੇ ਵਿੱਚ ਚੱਲ ਜਾਣਾ ਵਾਢੀ ਤੋਂ ਬਾਅਦ, ਫਿਰ ਉਹ ਸ਼ਹਿਰ 'ਚ ਨਹੀਂ ਆ ਸਕਦੇ। ਅਸੀਂ ਮੈਨੂੰ ਲੱਗਦਾ ਕਿ ਮੈਂ ਜਦੋਂ ਦੀਆਂ ਜੋਸ਼ੀ ਦੀਆਂ ਮੀਟਿੰਗਾਂ ਸ਼ੁਰੂ ਕਰਾਈਆਂ, ਮਜੀਠੀਆ ਨੇ ਮੇਰਾ ਉਦੋਂ ਦਾ ਫੋਨ ਚੁੱਕਣਾ ਬੰਦ ਕਰਤਾ।
ਹੂੰ
ਜੋ ਮੈਨੂੰ ਲੱਗਦਾ, ਮੈਂ ਜੋ ਮਹਿਸੂਸ ਕਰ ਰਿਹਾ।
ਮਤਲਬ ਮਜੀਠੀਆ ਸਾਹਿਬ ਚਾਹੁੰਦੇ ਨਹੀਂ ਹੈ ਵੀ ਜੋਸ਼ੀ ਸਾਹਿਬ ਚੋਣ ਲੜਨ?
ਇਹ ਹੁਣ ਉਹਨੂੰ ਪਤਾ ਹੋਊਗਾ, ਤੁਸੀਂ ਉਹਨਾਂ ਨੂੰ ਪੁੱਛਿਓ। ਮੈਂ ਫੇਰ ਵੀ ਮੈਂ ਬਹੁਤ ਕੁਛ ਆ, ਮੈਂ ਮੇਰੇ ਮੂੰਹ 'ਚੋਂ ਹੋਰ ਵੀ ਕਦੇ ਗੱਲਾਂ ਨਿਕਲ ਜਾਂਦੀਆਂ, ਮੈਂ ਤਾਂ ਅਜੇ ਵੀ ਰਿਸਪੈਕਟ ਕਰਦਾ ਕਿ ਨਹੀਂ ਯਾਰ, ਜਿੱਥੇ ਇੰਨਾ ਚਿਰ ਰਹੇ ਹੋਈਏ ਨਾ, ਉੱਥੇ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਪਰ ਮੈਨੂੰ ਦੱਸੋ ਕਿ ਮਾਝੇ 'ਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਰਹਿਣ ਕਿਹੜਾ ਦਿੱਤਾ? ਸਾਡੇ ਇੱਥੇ ਇੱਕ ਮਨਜਿੰਦਰ ਸਿੰਘ ਕੰਗ ਹੁੰਦਾ ਸੀਗਾ, ਬੜਾ ਐਕਟਿਵ ਵਰਕਰ, ਪ੍ਰਕਾਸ਼ ਸਿੰਘ ਬਾਦਲ ਦੀ ਕਿਸੇ ਵੇਲੇ ਦੀ ਸਜੀਵਾ, ਉਹਨੂੰ ਤਾਂ ਮਾਰਿਆ ਕੋਈ ਪ੍ਰਕਾਸ਼ ਸਿੰਘ ਬਾਦਲ ਦਾ ਬੰਦਾ। ਉਹ ਤੋਂ ਬਾਅਦ ਮਨਮੋਹਨ ਸਿੰਘ ਗੁਮਟਾਲਾ ਇੱਕ ਸੀਨੀਅਰ ਅਕਾਲੀ ਹੁੰਦੇ ਸੀ, ਉਹਨਾਂ ਨੂੰ ਕੱਢਤਾ ਪਾਰਟੀ ਚੋਂ। ਉਹ ਤੋਂ ਬਾਅਦ ਬਲਾਰੀਏ ਨੂੰ ਕੱਢਿਆ, ਉਪਕਾਰ ਸਿੰਘ ਸੰਧੂ ਨੂੰ ਕੱਢਿਆ, ਟਿੱਕੇ ਨੂੰ ਕੱਢਿਆ, ਮੰਨੇ ਮੀਆਂ ਮਿੰਟ ਨੂੰ ਕੱਢਿਆ, ਅਜਨਾਲਾ ਪਰਿਵਾਰ ਕੱਢਿਆ, ਬ੍ਰਹਮਪੁਰਾ ਪਰਿਵਾਰ ਭਜਾਤਾ, ਸੇਖਵਾਂ ਹੋਣੀ ਕੱਢਤੇ, ਮੈਂ ਅੱਜ ਮੈਨੂੰ ਕੱਢਤਾ, ਰਹਿ ਕਿਹੜਾ ਗਿਆ ਬਈ? ਅਕਾਲੀ ਦਲ ਤਾਂ ਅਸੀਂ ਖਤਮ ਕਰਤਾ। ਮੈਨੂੰ ਜਾਪਦਾ ਇੱਕ ਅੱਧਾ ਹੋਰ ਭੱਜਣ ਨੂੰ ਫਿਰਦਾ, ਮੈਨੂੰ ਜੋ ਸੁਣ ਚ ਆਇਆ, ਮੈਂ ਸੌਰੀ, ਮੈਨੂੰ ਲੱਗਦਾ ਰਵੀਕਰਨ ਕਾਲੋਂ ਭੱਜਣ ਨੂੰ ਫਿਰਦਾ। ਸੋ ਇਸ ਕਰਕੇ ਰਹਿਣ ਕਿਹੜਾ ਦਿੱਤਾ ਆਪਾਂ ਅਕਾਲੀ ਦਲ 'ਚ? ਅਕਾਲੀ ਦਲ ਕਿੱਥੋਂ ਸਰਵਾਈਵ ਕਰੂਗਾ? ਜੇ ਅਸੀਂ ਬਾਦਲ ਸਾਹਿਬ ਤੋਂ ਕੋਈ ਕੰਮ ਕਰਾਉਣੇ ਆ, ਇਹ ਸਾਡੇ ਮਗਰ ਪੈ ਜਾਂਦਾ। ਬਾਦਲ ਸਾਹਿਬ ਦੱਸੋ ਪਾਰਟੀ ਦੇ ਪ੍ਰਧਾਨ ਨਹੀਂ ਗੇ?
ਗਿੱਲ ਸਾਹਿਬ, ਕੱਲ੍ਹ ਤੁਹਾਡੀਆਂ ਤਸਵੀਰਾਂ ਵੇਖੀਆਂ ਮੁੱਖ ਮੰਤਰੀ ਸਾਹਿਬ ਨਾਲ, ਪਰ ਚਿਹਰਾ ਇੰਨਾ ਖੁਸ਼ ਨਜ਼ਰ ਨਹੀਂ ਆਇਆ। ਜਦੋਂ ਕੋਈ ਮੌਜੂਦਾ ਸਰਕਾਰ ਦੇ ਨਾਲ ਬੰਦਾ ਜਾਂਦਾ, ਚਿਹਰੇ ਤੇ ਫਿਰ ਵੀ ਉਦਾਸੀ ਸੀ ਮੁੱਖ ਮੰਤਰੀ ਸਾਹਿਬ ਦੇ ਕੋਲ ਹੁੰਦਿਆਂ ਵੀ।
ਨਹੀਂ ਨਹੀਂ, ਕੋਈ ਉਦਾਸੀ ਨਹੀਂ ਆ। ਚਲੋ ਮਾੜਾ ਮੋੜ ਵੇਖੋ, ਮਨ ਨੂੰ ਦੁੱਖ ਹੁੰਦਾ ਵਾ ਜਦੋਂ ਬੰਦਾ ਪਾਰਟੀ ਛੱਡਦਾ, ਉਹ ਤੇ ਪ੍ਰੈਸ਼ਰ ਬੜਾ ਹੁੰਦਾ ਸੱਜਣਾ ਮਿੱਤਰਾਂ ਦਾ, ਪਰਿਵਾਰ ਦਾ, ਉਹਦਾ ਕਰਕੇ ਕਿਤੇ ਹੋ ਸਕਦਾ ਥੋੜੀ ਬਹੁਤੀ ਕਿਤੇ ਢਿੱਲ ਰਹੀ ਹੋਵੇ, ਬਾਕੀ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇਗਾ, ਤਗੜੇ ਹੋ ਕੇ ਹੁਣ ਕੰਮ ਕਰਾਂਗੇ। ਸਾਨੂੰ ਤਾਂ ਸ਼ੌਂਕ ਹੈ, ਮੈਂ ਤਾਂ ਸ਼ੌਂਕ ਨਾਲ ਕੰਮ ਕਰਦਾ। ਇਹਨਾਂ ਲੋਕਾਂ ਇਹ ਲੋਕ ਮੈਨੂੰ ਲੱਗਦਾ ਕਿ ਮਜਬੂਰੀ ਵਸ ਕਰਦੇ ਹੋਣਗੇ, ਪਰ ਅਸੀਂ ਤਾਂ ਸ਼ੌਂਕ ਨਾਲ ਕਰਦੇ ਹਾਂ। ਅੱਜ ਹੁਣ ਮੇਰੇ ਹਲਕੇ ਦੀਆਂ ਮੀਟਿੰਗਾਂ ਬੁਲਾਈਆਂ ਜਾ ਰਹੀਆਂ, ਰਾਤ ਵੀ ਚਾਰ ਪੰਜ ਬੰਦੇ ਸੱਦੇ ਸੀ, ਹੁਣ ਵੀ ਮੀਟਿੰਗ ਸਰਜੀਤ ਸਿੰਘ ਭਲਵਾਨ ਦੇ ਘਰ ਬੁਲਾਈ ਆ ਕਿ ਮੈਂ ਹੁਣ ਹਲਕਾ ਦੱਖਣੀ ਦੀ ਕਮਾਂਡ ਬਿਕਰਮ ਸਿੰਘ ਮਜੀਠੀਆ ਸੰਭਾਲੇਗਾ ਜੀ। ਹੈਂ, ਤੇ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਹਲਕੇ 'ਚੋਂ ਤੁਸੀਂ ਮੇਰੇ ਗੁਆਂਢੀ ਹਲਕੇ 'ਚੋਂ ਇਲੈਕਸ਼ਨ ਲੜੀ ਪੂਰਬੀ 'ਚ, ਇਲੈਕਸ਼ਨ ਤੋਂ ਬਾਅਦ ਇੱਕ ਘਰ ਵੀ ਮੈਨੂੰ ਗਿਣਾ ਦਿਓ ਕਿ ਮੈਂ ਇਸ ਘਰ ਦੇ ਵਿੱਚ ਦੁੱਖ ਸੁੱਖ ਤਾਂ ਗਿਆ ਵਾਂ। ਗਏ ਆ ਕਿਸੇ ਦੇ ਪੂਰਬੀ ਹਲਕੇ 'ਚੋਂ ਬਾਅਦ ਜਾ ਕੇ ਵੜੇ? ਤੇ ਅੱਜ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਫੇਰ ਆ ਗਏ ਦੱਖਣੀ 'ਚ ਆ ਗਏ ਕਿ ਮੈਂ ਹੁਣ ਤੁਹਾਡੀ ਕਮਾਂਡ ਸਾਂਭਾਂਗਾ। ਨਾਲੇ ਯਾਰ ਤੁਸੀਂ ਸਾਂਭ ਲਓ, ਜੀ ਸਦਕੇ ਸਾਂਭ ਲਓ, ਮੈਨੂੰ ਵੀ ਦੋ ਬਾਹਾਂ ਲੱਗੀਆਂ, ਤੁਹਾਨੂੰ ਵੀ ਦੋ ਬਾਹਾਂ ਲੱਗੀਆਂ, ਮੈਨੂੰ ਵੀ ਦੋ ਲੱਤਾਂ ਲੱਗੀਆਂ, ਤੁਹਾਨੂੰ ਵੀ ਦੋ ਲੱਤਾਂ ਲੱਗੀਆਂ, ਫੈਸਲਾ ਤਾਂ ਲੋਕਾਂ ਨੇ ਕਰਨਾ ਵਾ।
ਫਿਰ ਤਲਬੀਰ ਸਿੰਘ ਗਿੱਲ ਕਿਹੜਾ ਹਲਕਾ ਸਾਂਭਣਗੇ?
ਮੈਂ ਦੱਖਣੀ ਹਲਕੇ ਦੇ ਵਿੱਚ ਹਾਂ ਜੀ।
ਅੱਜ ਵੀ ਦੱਖਣੀ ਚ ਰਹੋਗੇ?
ਹਾਂ ਬਿਲਕੁਲ ਦੱਖਣੀ ਚ ਰਵਾਂਗਾ, ਤਗੜਾ ਹੋ ਗਿਆ। ਉੱਥੇ ਮੈਂ ਡਾਕਟਰ ਨਿੱਝਰ ਨੇ ਸਾਡੇ ਬੜੇ ਵਧੀਆ ਵਾ, ਇਮਾਨਦਾਰ ਆ, ਮੈਂ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦੇਵਾਂਗਾ। ਮੈਂ ਮੈਂ ਅਜੇ ਤੱਕ ਯਾਦ ਆ ਜਦੋਂ ਡਾਕਟਰ ਨਿੱਝਰ ਤੋਂ ਮਿਨਿਸਟਰੀ ਵਾਪਸ ਲਈ ਸੀ ਤਾਂ ਮੈਨੂੰ ਨਾ ਪਾਰਟੀ ਦਫ਼ਤਰੋਂ ਫੋਨ ਆਇਆ ਕਿ ਤੁਸੀਂ ਡਾਕਟਰ ਨਿੱਝਰ ਦੇ ਖਿਲਾਫ ਬੋਲੋ, ਕਹੋ ਜੀ ਇਹਨਾਂ ਨੇ ਕਰਪਸ਼ਨ ਕੀਤੀ, ਇਹਨਾਂ ਨੇ ਕਹਿ ਕੀਤੀ।
ਅਕਾਲੀ ਦਲ ਨੇ।
ਹਾਂ, ਮੈਂ ਇਹਨਾਂ ਨੂੰ ਇੱਕੋ ਗੱਲ ਕਹਿ ਕੇ ਟਾਲਤਾ, ਮੈਂ ਕਿਹਾ ਵੇਖੋ ਬੁਲਾਰੀਏ ਨਾਲ ਮੇਰਾ ਪੇਚਾ ਰਿਹਾ, ਮੈਂ ਖੁੱਲ੍ਹ ਕੇ ਬੋਲਦਾ ਰਿਹਾ, ਤੁਹਾਨੂੰ ਫੋਨ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹ ਬੰਦਾ ਹੀ ਜਿੱਦਾਂ ਦਾ ਜਿਹੋ ਜਿਹਾ ਬੰਦਾ ਅਸੀਂ ਇਹੋ ਜਿਹੀ ਗੱਲ ਕਰ ਦਿੰਦੇ ਹੁੰਦੇ ਹਾਂ। ਉਹਨਾਂ ਜੇ ਉਹ ਸਾਡੇ ਨਾਲ ਪੰਗੇ ਲੈਂਦਾ, ਅਸੀਂ ਉਹਦੇ ਨਾਲ ਪੰਗੇ ਲੈਂਦੇ ਹਾਂ। ਤੇ ਮੈਂ ਯਾਰ ਇਸ ਬੰਦੇ ਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ, ਤੇ ਮੈਂ ਕਿੱਦਾਂ ਕਹਿ ਦੇਵਾਂ? ਮੈਂ ਜਿੱਦਣ ਮੈਨੂੰ ਪਤਾ ਲੱਗ ਜੂਗਾ ਡਾਕਟਰ ਨਿੱਝਰ ਨੇ ਕਰਪਸ਼ਨ ਕੀਤੀ, ਤਾਂ ਤੁਹਾਨੂੰ ਵੀ ਕਹਿਣ ਦੀ ਲੋੜ ਨਹੀਂ ਪੈਣੀ, ਮੈਂ ਆਪੇ ਕਹਿ ਦੇਣਾ। ਸੋ ਇਸ ਕਰਕੇ ਮੈਂ ਉੱਥੇ ਦੱਖਣੀ ਹਲਕੇ ਦੇ ਵਿੱਚ ਲੋਕਾਂ ਦੀ ਸੇਵਾ ਕਰਾਂਗਾ, ਤਗੜਾ ਹੋ ਕੇ ਕਰਾਂਗਾ।
ਗਿੱਲ ਸਾਹਿਬ, ਕੀ ਲੱਗਦਾ ਜਿਸ ਤਰ੍ਹਾਂ ਮਾਨ ਸਤਿਕਾਰ ਪਿਆਰ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਮਿਲਿਆ, ਉਹ ਹੁਣ ਆਮ ਆਦਮੀ ਪਾਰਟੀ ਵਿੱਚ ਮਿਲੂਗਾ? ਲਗਾਤਾਰ ਸਵਾਲ ਵੀ ਤੁਸੀਂ ਆਮ ਆਦਮੀ ਪਾਰਟੀ ਤੇ ਚੁੱਕਦੇ ਰਹੇ ਹੋ।
ਵੇਖੋ, ਇਹ ਬੰਦੇ ਦੀ ਆਪਦੀ ਕਾਬਲੀਅਤ ਹੋਣੀ ਚਾਹੀਦੀ ਹੈ। ਜੇ ਮੈਂ ਪਾਰਟੀ ਲਈ ਕੰਮ ਕਰਾਂਗਾ ਤਾਂ ਮੈਨੂੰ ਮਾਨ ਸਤਿਕਾਰ ਦੇਣਗੇ, ਤੇ ਜੇ ਮੈਂ ਨਹੀਂ ਕਰਾਂਗਾ ਤਾਂ ਫਿਰ ਤਾਂ ਮੈਨੂੰ ਕੋਈ ਆਮ ਆਦਮੀ ਛੱਡੋ, ਮੈਨੂੰ ਕਿਸੇ ਪਾਰਟੀ ਨੇ ਵੀ ਮਾਨ ਸਤਿਕਾਰ ਦੇਣਾ।
ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਇਕੱਲੇ ਅੰਮ੍ਰਿਤਸਰ 'ਚ ਨਹੀਂ, ਪੂਰੇ ਮਾਝੇ ਦੇ ਵਿੱਚ ਬੜਕ ਸੀ ਤਲਬੀਰ ਸਿੰਘ ਗਿੱਲ ਦੀ, ਅਕਾਲੀ ਦਲ ਨੂੰ ਨਾਲ ਲੈ ਕੇ ਚੱਲਦੇ ਸੀ, ਮੀਟਿੰਗਾਂ ਲਗਾਤਾਰ ਜਾਰੀ ਸੀ। ਪਰ ਕੱਲ੍ਹ ਜੋਸ਼ੀ ਸਾਹਿਬ ਵੇਖਣ ਡੇ ਹਾਂ, ਉਹ ਵੀ ਕਹਿ ਰਹੇ ਸੀ ਯਾਰ ਸੱਜਣ ਸੀ ਮੇਰਾ ਪਰ ਗਲਤ ਕਰ ਗਿਆ।
ਨਹੀਂ, ਉਹਨਾਂ ਨੇ ਇੱਕ ਬਿਆਨ ਦਿੱਤਾ ਵਾ ਕਿ ਮੇਰਾ ਸੱਜਣ ਸੀਗਾ ਤੇ ਡੁੱਬਦੀ ਬੇੜੀ 'ਚ ਚੜ੍ਹ ਗਿਆ। ਮੈਂ ਉਹਨਾਂ ਦਾ ਬਿਆਨ ਸੁਣਿਆ ਵਾ। ਚਲੋ ਮੇਰੇ ਵੱਡੇ ਭਰਾ, ਮੈਂ ਉਹਨਾਂ ਦੀ ਰਿਸਪੈਕਟ ਕਰਦਾ। ਵੇਖੋ, ਮੈਂ ਬਾਦਲ ਸਾਹਿਬ ਦੀ ਰਿਸਪੈਕਟ ਕਰਦਾ, ਮੈਨੂੰ ਉਸ ਜੱਟ ਨੇ ਕਦੀ ਨਾ ਨਹੀਂ ਕੀਤੀ। ਹੈਂ, ਸਾਨੂੰ ਤੇ ਮਤਲਬ ਘੁਣ ਵਾਂਗੂ ਚਿੰਬੜ ਗਿਆ ਬਿਕਰਮ ਸਿੰਘ ਮਜੀਠੀਆ ਕਿ ਮੈਂ ਤੁਹਾਨੂੰ ਪਾਰਟੀ 'ਚ ਰਹਿਣ ਹੀ ਨਹੀਂ ਦੇਣਾ। ਤੇ ਅਸੀਂ ਆਖਿਆ ਯਾਰ ਜੁੱਤੀਆਂ ਖਾ ਕੇ ਜਾਣ ਨਾਲੋਂ ਇੱਜ਼ਤ ਨਾਲ ਚੱਲ ਜਾਣਾ ਚੰਗਾ, ਆਪ ਚੱਲ ਜਾਂਦੇ ਹਾਂ, ਤੂੰ ਜੀ ਸਾਨੂੰ ਧੱਕੇ ਮਾਰ ਮਾਰ ਕੱਢਦਾ, ਅਸੀਂ ਆਪ ਹੀ ਚੱਲ ਜਾਂਦੇ। ਸੋ ਇਸ ਕਰਕੇ ਜੋਸ਼ੀ ਸਾਹਿਬ ਨੇ ਜਿਹੜੀ ਗੱਲ ਕੀਤੀ ਆ ਕਿ ਡੁੱਬਦੀ ਬੇੜੀ 'ਚ ਚੜ੍ਹ ਗਿਆ ਮੇਰੇ ਭਰਾ ਨੇ, ਇਹ ਸਮਾਂ ਹੁੰਦਾ। ਜੋਸ਼ੀ ਸਾਹਿਬ ਨੇ ਪਾਰਟੀ ਬਦਲੀ ਆ। ਹੈਂ, ਮੈਂ ਤਾਂ ਫਿਰ ਬਾਨਵੇਂ ਵਾਲਿਆਂ 'ਚ ਚੜ੍ਹਿਆ ਤੇ ਉਹ ਤੇ ਤਿੰਨਾਂ ਵਾਲੇ 'ਚ ਚੜ੍ਹੇ।
ਦੋ ਚਾਰ ਦਿਨ ਬਾਅਦ ਲੋਕਾਂ ਨੇ ਕਹਿਣਾ ਹੈ ਕਿ ਤਲਬੀਰ ਸਿੰਘ ਗਿੱਲ ਤੇ ਕੋਈ ਸਿਆਸੀ ਦਬਾਅ ਪੈ ਗਿਆ, ਜਾਂ ਫਿਰ ਜਿੱਦਾਂ ਬਾਕੀਆਂ ਨੂੰ ਕਹਿਣਗੇ ਲੋਕ ਜਿਹੜੇ ਵਿਕ ਗਏ ਆ। ਵਾਕਿਆ ਹੀ ਤਲਬੀਰ ਸਿੰਘ ਤੇ ਕੋਈ ਸਿਆਸੀ ਦਬਾਅ ਸੀ ਜਾਂ ਕੋਈ ਸੌਦਾ ਹੋ ਗਿਆ?
ਤਲਬੀਰ ਸੋਨਾ ਵਿਕਣ ਵਾਲਿਆਂ 'ਚ ਤੇ ਮਰਨੋਂ ਮਰ ਜਾਊ, ਤਲਬੀਰ ਸਿੰਘ ਵਿਕਦਾ ਨਹੀਂ। ਮਜੀਠੀਆ ਨੂੰ ਪੁੱਛ ਲਓ ਤਲਬੀਰ ਨੂੰ ਕਿੰਨਿਆਂ 'ਚ ਖਰੀਦਿਆ।
ਹਾਂ
ਚਟਾਨ ਵਾਂਗ ਰਿਹਾ ਨਾ ਮਜੀਠੀਆ ਨਾਲ ਉੱਨੀ ਸਾਲ, ਤਾਂ ਤੁਸੀਂ ਮਜੀਠੀਆ ਨੂੰ ਪੁੱਛ ਲਓ ਕਿ ਤਲਬੀਰ ਤੇ ਤੋਂ ਕਿੰਨਾ ਕੁ ਖਰੀਦਿਆ ਗਿਆ। ਮੈਂ ਇਹੋ ਜਿਹੀਆਂ ਗੱਲਾਂ ਦਾ ਵੈਸੇ ਤਾਂ ਤੁਹਾਨੂੰ ਇਹੋ ਜਿਹਾ ਕੁਐਸਚਨ ਕਹੇ ਵੀ ਪੋਲੀਟੀਕਲ ਲੀਡਰ ਨੂੰ ਨਹੀਂ ਕਰਨਾ ਚਾਹੀਦਾ। ਐਡਾ ਕੋਈ ਮਰੀ ਜ਼ਮੀਰ ਵਾਲਾ ਬੰਦਾ ਨਹੀਂ ਹੁੰਦਾ ਕੋਈ, ਮਤਲਬ ਵਿਕਦਾ ਕੋਈ ਵੀ ਨਹੀਂ ਹੁੰਦਾ।
ਹੂੰ
ਇਹ ਲੋਕ ਕਹੀ ਜਾਣ ਇਹ ਵਿਕ ਗਿਆ ਜੀ, ਇਹ ਭੱਜ ਗਿਆ ਜੀ, ਇਹ ਡਰ ਗਿਆ ਜੀ। ਕੱਲ੍ਹ ਮੈਨੂੰ ਸਿੱਟ ਇੱਕ ਕੁਐਸਚਨ ਕੀਤਾ ਪ੍ਰੋ ਪੰਜਾਬ ਵਾਲਿਆਂ ਨੇ ਕਿ ਜੀ ਇਹ ਜਿਹੜੀ ਸਿੱਟ ਆ, ਤੁਸੀਂ ਸਿੱਟ ਦੇ ਵਿੱਚ ਨਾਮਜ਼ਦ ਸੀ, ਤੁਸੀਂ ਇਸ ਗੱਲ ਤੋਂ ਤਾਂ ਨਹੀਂ ਡਰ ਗਏ? ਮੈਂ ਅੱਜ ਵੀ ਕਹਿਣਾ ਕਿ ਜੋ ਤਲਬੀਰ ਸਿੰਘ ਉੱਥੇ ਬਿਆਨ ਦੇ ਕੇ ਆਇਆ ਉਹ ਬਿਆਨ ਬਿਲਕੁਲ ਸਹੀ ਆ। ਜਿਹੜੇ ਮੈਂ ਉੱਥੇ ਬਿਆਨ ਦੇ ਕੇ ਆਇਆ ਉਹ ਬਿਆਨ ਬਿਲਕੁਲ ਸਹੀ ਆ। ਜਿਹੜੀ ਗੱਲ ਸਹੀ ਆ ਭਾਵੇਂ ਉਹ ਵਿਰੋਧੀ ਆ, ਉਹਨੂੰ ਸਹੀ ਕਹਿਣਾ ਪਊਗਾ ਕਿ ਜਿਹੜੀ ਗਲਤ ਉਹਨੂੰ ਗਲਤ ਕਹਾਂਗੇ।
ਪਰ ਜਿਹੜੇ ਦੋਸ਼
ਜਿੱਥੇ ਇਹ ਗਲਤ ਆ ਬਿਕਰਮ ਸਿੰਘ ਮਜੀਠੀਆ, ਇਹਦੀ ਜੁੰਡਲੀ ਗਲਤ ਆ, ਉੱਥੇ ਮੈਂ ਕਹੂੰਗਾ ਇਹ ਗਲਤ ਆ। ਮੈਨੂੰ ਤੇ ਇਹਨਾਂ ਗੱਲਾਂ ਦਾ ਦੁੱਖ ਆ ਕਿ ਤੂੰ ਮੇਰੇ ਖਿਲਾਫ ਲਿਖਾ ਲਿਖਾ ਕੇ ਆਪਦੇ ਕਰਿੰਦਿਆਂ ਤੋਂ ਪਵਾਵੇਂ ਤੇ ਬਾਅਦ 'ਚ ਮੇਰਾ ਫੋਨ ਨਾ ਚੁੱਕੇ, ਤੇ ਮੈਂ ਤੇਰੇ ਨਾਲ ਕਿੱਦਾਂ ਰਹਿ ਜਾਂਦਾ ਜੱਟਾ।
ਜਿਹੜੇ ਦੋਸ਼ ਬਿਕਰਮ ਸਿੰਘ ਮਜੀਠੀਆ ਤੇ ਲੱਗ ਰਹੇ ਆ, ਤੁਹਾਨੂੰ ਲੱਗਦਾ ਕਿ ਉਹ ਕਿਤੇ ਨਾ ਕਿਤੇ ਜਾਇਜ਼ ਨੇ ਜਿਹੜੇ ਦੋਸ਼ ਲੱਗ ਰਹੇ ਆ?
ਕਿਹੜੇ?
ਕਈ ਤਰ੍ਹਾਂ ਦੇ ਦੋਸ਼ ਲੱਗ
ਨਹੀਂ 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 ਮੈਂ ਮੈਂ ਤੁਹਾਨੂੰ ਦੱਸਦਾ, ਮੈਂ ਜੋ ਸਿੱਟ 'ਚ ਕਹਿਆ ਕਹਿਆ ਉਹ ਗੱਲ ਮੈਂ ਇੱਥੇ ਨਹੀਂ ਮੀਡੀਆ ਸਾਹਮਣੇ ਗੱਲ ਕਰਨੀ ਚਾਹੁੰਦਾ, ਕਿਉਂਕਿ ਉਹ ਕੋਰਟ ਦਾ ਮੈਟਰ ਆ, ਉਹ ਨਹੀਂ ਮੈਂ ਦੱਸ ਸਕਦਾ। ਪਰ ਹਾਂ, ਇਹ ਗੱਲ ਮੈਂ ਕਹਾਂਗਾ ਕਿ ਉਹ ਬੰਦਾ ਇਹੋ ਜਿਹਾ ਬੰਦਾ ਨਹੀਂ ਕਿ ਮਤਲਬ ਜਿਹੜੇ ਉੱਤੇ ਚਿੱਟੇ ਚੁੱਟੇ ਦੇ ਐਲੀਗੇਸ਼ਨ ਲੱਗੇ, ਉਹ ਖੈਰ ਉਹ ਉਹ ਇਹੋ ਜਿਹੀ ਕੋਈ ਉਹਦੇ 'ਚ ਗੱਲ ਨਹੀਂ ਹੈਗੀ। ਉਹ ਚਲੋ ਉਹਨੂੰ ਕੀ ਉਹਦੇ ਨਾਲ ਵੀ ਪੋਲੀਟੀਕਲ, ਜਿੱਦਾਂ ਅੱਜ ਸਾਡੇ ਨਾਲ ਉਹ ਪੋਲੀਟੀਕਲ ਗੇਮ ਖੇਡਦੇ ਆ, ਇਹ ਤਰ੍ਹਾਂ ਉਹਦੇ ਨਾਲ ਵੀ ਕਦੇ ਖੇਡੀ ਗਈ ਹੋਊਗੀ।
ਹੁਣ ਅੱਜ ਕੱਲ੍ਹ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਧਾਰੀਵਾਲ ਸਾਹਿਬ, ਹੁਣ ਧਾਰੀਵਾਲ ਸਾਹਿਬ ਨੂੰ ਕਿਸ ਤਰ੍ਹਾਂ ਜਿਹੜਾ ਉਹ ਹੈਂਡਲ ਕੀਤਾ ਜਾਊਗਾ, ਕਿਸ ਤਰ੍ਹਾਂ ਧਾਰੀਵਾਲ ਸਾਹਿਬ ਨੂੰ ਜਿਤਾਇਆ ਜਾਊਗਾ?
ਨਹੀਂ ਦੇਖੋ, ਅਸੀਂ ਮੀਟਿੰਗਾਂ ਸ਼ੁਰੂ ਕਰਾਂਗੇ। ਮੈਂ ਤੇ ਆ ਹੁਣ ਛੇ ਤੋਂ ਲੈ ਕੇ ਤੇ ਤੇਰਾਂ ਤਰੀਕ ਦੇ ਵਿੱਚ ਵਿੱਚ ਦਸ ਮੀਟਿੰਗਾਂ ਸ਼੍ਰੀ ਅਨਿਲ ਜੋਸ਼ੀ ਜੀ ਦੀਆਂ ਰੱਖੀਆਂ ਸੀਗੀਆਂ, ਪਰ ਸਮੀਕਰਨ ਹੀ ਇਹੋ ਜਿਹਾ ਬਣ ਗਿਆ। ਮੈਂ ਇੱਥੋਂ ਕੱਲ੍ਹ ਆਪਦੇ ਅਜੇ ਆਫਿਸ ਜਾ ਨਹੀਂ ਦਿਆਂ, ਕੋਈ ਸਾਢੇ ਕੁ ਨੌ ਦਾ ਟਾਈਮ ਸੀ, ਮੈਨੂੰ ਸੁਲਤਾਨਵਿੰਡ ਚੋਂ ਪੰਜ ਸੱਤ ਬੰਦਿਆਂ ਦੇ ਫੋਨ ਆਏ ਕਿ ਮਜੀਠੀਆ ਸਾਹਿਬ ਨੇ ਆਹ ਕੰਮ ਕਰਤਾ। ਬਸ ਫਿਰ ਯਾਰ ਜਜ਼ਬਾਤੀ ਹੋ ਗਏ ਕਿ ਨਹੀਂ ਰਹਿ ਗਿਆ ਕਿ ਇਹ ਨਹੀਂ ਜਲਾਲਤ ਸਹਾਰਨ ਨਾਲੋਂ ਨਾ ਚਾਹੇ ਪਾਰਟੀ ਬਦਲ ਲਓ ਤੇ ਚਾਹੇ ਮਰ ਜਾਓ, ਘਰ ਘਰ ਕਿਉਂ ਬਈਏ ਵੀ। ਕਈ ਮੈਨੂੰ ਕਹਿੰਦਾ ਕੱਲ੍ਹ ਦੇ, ਤੂੰ ਯਾਰ ਘਰ ਬਹਿ ਜਾਣਾ। ਕਿਉਂ ਬਵਾਂ ਮੈਂ ਘਰ? ਕੰਮ ਮੈਂ ਲੋਕਾਂ ਦੇ ਘਰਾਂ ਕਰਨੇ ਆ, ਮੈਂ ਲੋਕਾਂ ਦੇ ਮੈਂ ਲੋਕਾਂ 'ਚ ਰਹਿਣ ਵਾਲਾ ਵਾਂ, ਮੈਂ ਨਹੀਂ ਬਹਿ ਸਕਦਾ ਘਰ। ਇਹ ਪੋਲੀਟੀਕਲ ਬੰਦਾ ਕੋਈ ਵੀ ਉਹ ਘਰ ਨਹੀਂ ਬਹਿ ਸਕਦਾ। ਸੋ ਇਸ ਕਰਕੇ ਮੈਂ ਕਾਂਗਰਸ 'ਚ ਜਾ ਨਹੀਂ ਸਕਦਾ, ਕਿਉਂਕਿ ਕਾਂਗਰਸ 'ਚ ਅਸੀਂ ਕਦੇ ਵੀ ਨਹੀਂ ਜਾ ਸਕਦੇ। ਅਤੇ ਬੀਜੇਪੀ ਦਾ ਜੋ ਹਸ਼ਰ ਹੈ ਜਾਂ ਬੀਜੇਪੀ ਦਾ ਜੋ ਪੰਜਾਬ ਪ੍ਰਤੀ ਵਤੀਰਾ ਵਾ, ਉਹਦੇ 'ਚ ਵੀ ਨਹੀਂ ਮੈਂ ਜਾਣਾ। ਮੈਂ ਇੱਕ ਵਾਰ ਗਲਤੀ ਕਰ ਚੱਲਿਆ, ਮੈਂ ਬੀਜੇਪੀ ਦਾ ਉਦੋਂ ਕਹਿ ਬੈਠਾ, ਉਦੋਂ ਮੈਂ ਕਿਹਾ ਵੀ ਕਿ ਮੈਂ ਜਜ਼ਬਾਤੀ ਹੋ ਕੇ ਬੀਜੇਪੀ ਕਹਿਤਾ, ਮੈਂ ਤਾਂ ਸੋਚਿਆ ਵੀ ਨਹੀਂ ਉਦੋਂ, ਮਿੰਟੋ ਮਿੰਟ ਕਹਿਤਾ ਕਿ ਯਾਰ ਮੇਰੇ ਨਾਲ ਨਹੀਂ ਰਹਿਣਾ ਇਹਦੇ ਨਾਲ, ਤਾਂ ਮੈਂ ਇਹਦੋਂ ਵੀ ਮਾੜੀ 'ਚ ਚੱਲ ਜਾਵਾਂ ਤੇ ਹੋਰ ਚੰਗਾ। ਅਤੇ ਸੋ ਇਸ ਕਰਕੇ ਇਹ ਜਿਹੜੀ ਪਾਰਟੀ ਆ, ਕੋਈ ਇਹਨਾਂ ਨੂੰ ਕਹਿ ਦਿੰਦੇ ਆ ਇਹ ਜੀ ਇਹਨਾਂ ਨੂੰ ਅਜੇ ਤਜਰਬਾ ਨਹੀਂ, ਸਭ ਜੇ ਨਹੀਂ ਉਹ ਨਹੀਂ। ਮੈਨੂੰ ਇਸ ਗੱਲ ਦਾ ਨਹੀਂ ਪਤਾ ਤਜਰਬਾ ਹੈਗਾ ਕਿ ਨਹੀਂ ਹੈਗਾ, ਪਰ ਕੰਮ ਤੇ ਜਨਤਾ ਦੇ ਕਰਦੇ ਆ ਉਹ।
ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਕਿਹੜੀ ਖੂਬੀ ਆ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ?
ਵੇਖੋ ਯਾਰ, ਗੱਲ ਸੱਚੀ ਸੁੱਚੀ ਜੀ ਤੇ ਕਰਦਾ ਨਾ। ਵੇਖੋ, ਐਵੇਂ ਕਹਿ ਦਈਏ ਕਿ ਕੋਈ ਉਹਨੂੰ ਕਹੀ ਜਾਂਦਾ ਇਹ ਖਾਧੀ ਪੀਤੀ 'ਚ ਕਰ ਗਿਆ, ਉਹ ਕਰ ਗਿਆ ਕਰ ਗਿਆ। ਮੈਂ ਕੱਲ੍ਹ ਉਹ ਬੰਦੇ ਨੂੰ ਮਿਲਿਆ ਪਹਿਲੀ ਵਾਰ ਜ਼ਿੰਦਗੀ 'ਚ, ਮੈਂ ਉਹਦੀਆਂ ਗੱਲਾਂ ਸੁਣੀਆਂ, ਗੱਲਾਂ ਉਹਨੇ ਬਹੁਤ ਵਧੀਆ ਕੀਤੀਆਂ, ਸਹੀ ਗੱਲਾਂ ਕੀਤੀਆਂ। ਅਤੇ ਬਾਕੀ ਹੁਣ ਵਿਚਰਾਂਗੇ, ਜਿਉਂ ਜਿਉਂ ਗਾਂਹ ਗਾਂਹ ਵਿਚਰਾਂਗੇ ਫਿਰ ਸਭ ਕੁਝ ਕਲੀਅਰ ਹੁੰਦਾ ਜਾਊਗਾ।
ਫਿਰ ਅੱਜ ਅਕਾਲੀ ਦਲ ਕਿੱਥੇ ਚਲਾ ਗਿਆ ਜੀ?
ਅਕਾਲੀ ਦਲ ਆਪਦੇ ਘਰ ਹੀ ਚਲਾ ਗਿਆ ਹੋਣਾ ਕਿ ਜਿੱਥੋਂ ਅਕਾਲੀ ਦਲ ਹੁਣ ਮਜੀਠੀਆ ਸਾਹਿਬ ਦੇ ਘਰ ਆ ਇਸ ਟਾਈਮ।
ਅੱਛਾ ਜੀ।
ਹਾਂਜੀ, ਅਕਾਲੀ ਦਲ ਇਕੱਲਾ ਹੀ ਮਜੀਠੀਆ ਸਾਹਿਬ ਦਾ, ਹੋਰ ਇੱਥੇ ਅਕਾਲੀ ਦਲ ਨਹੀਂ ਹੁਣ ਕੋਈ ਰਹਿ ਰੂ ਗਿਆ। ਇਕੱਲਾ ਮਜੀਠੀਆ ਸਾਹਿਬ ਜਿਹਨੂੰ ਕਹਿਣਗੇ ਕਿ ਅਕਾਲੀ ਦਲ ਹੈ ਉਹੀ ਅਕਾਲੀ ਦਲ, ਨਹੀਂ ਤੇ ਦੂਜਾ ਬੰਦਾ ਕੋਈ ਅਕਾਲੀ ਦਲ ਦਾ ਨਹੀਂ, ਭਾਵੇਂ ਉਹ ਦਾਦੇ ਪੜਦਾਦਿਆਂ ਦੇ ਵੇਲੇ ਦਾ ਅਕਾਲੀ ਦਲ 'ਚ ਧੱਕੇ ਖਾਂਦਾ ਫਿਰਦਾ ਹੋਵੇ ਨਾ, ਉਹ ਬੰਦਾ ਅਕਾਲੀ ਦਲ ਦਾ ਨਹੀਂ। ਔਰ ਅੱਜ ਦੀ ਤਰੀਕ 'ਚ ਕਈ ਬੰਦਿਆਂ ਦੇ ਮੈਨੂੰ ਰਾਤ ਦੇ ਫੋਨ ਆਏ ਆ, ਮੈਂ ਰਾਤ ਇੱਕ ਵਜੇ ਤੱਕ ਫੋਨ ਸੁਣਦਾ ਰਿਹਾ, ਜਿਉਂ ਕੱਲ੍ਹ ਤਿੰਨ ਵਜੇ ਚਾਰ ਵਜੇ ਤੋਂ ਲੈ ਕੇ, ਅਤੇ ਲੋਕ ਬਹੁਤ ਭਰੇ ਪੀਤੇ ਪਏ ਆ।
ਹੂੰ
ਔਰ ਰਿਜ਼ਲਟ ਜਿਹੜਾ ਚਾਰ ਮਈ ਚਾਰ ਜੂਨ ਨੂੰ ਤੁਹਾਡੇ ਸਾਹਮਣੇ ਆਈ ਜਾਣਾ।
ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਬਾਦਲ ਪਰਿਵਾਰ ਪਿੱਛੇ ਹਟ ਜੇ ਪਾਰਟੀ ਤੋਂ ਤਾਂ ਪਾਰਟੀ ਅੱਗੇ ਜਾ ਸਕਦੀ, ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਕਿਹਾ ਜਾਂਦਾ ਸੀ, ਪਰ ਤੁਸੀਂ ਤਾਂ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਤੇ ਲਗਾ ਰਹੇ ਹੋ।
ਨਹੀਂ, ਮੈਂ ਸੁਖਬੀਰ ਸਿੰਘ ਬਾਦਲ ਦੀ ਰਿਸਪੈਕਟ ਕਰਦਾ ਯਾਰ, ਮੈਂ ਤੁਹਾਨੂੰ ਅੱਗੇ ਵੀ ਕਿਹਾ ਵਾ। ਮੈਂ ਵੇਖੋ, ਮੈਂ ਭਾਵੇਂ ਛੱਡ ਗਿਆ ਅੱਜ ਉਹਨਾਂ ਨੂੰ, ਮੈਂ ਆਪਣਾ ਇੱਧਰ ਵੀ ਹੁੰਦਾ ਹੈ ਨਾ ਅਕਾਲੀ ਦਲ 'ਚ, ਮੈਂ ਧਾਰੀਵਾਲ ਦੀ ਰਿਸਪੈਕਟ ਕਰਦਾ ਹੁੰਦਾ। ਧਾਰੀਵਾਲ ਮੇਰਾ ਬੜਾ ਪੁਰਾਣਾ ਸੱਜਣ ਆ, ਮੈਂ ਉਹਨੂੰ ਮੈਂ ਕਦੀ ਉਹਦੇ ਬਾਰੇ ਅਜੇ ਤੱਕ ਤੁਸੀਂ ਬੋਲੋ ਮੈਂ ਨਹੀਂ ਛੇਤੀ ਕੀਤਾ ਉਹਨੂੰ ਕਦੀ ਕੋਈ ਗੱਲ ਕਹੀ। ਅਤੇ ਸੋ ਇਸ ਕਰਕੇ ਮੈਨੂੰ ਕਈ ਬੰਦੇ, ਵੇਖੋ ਮੈਂ ਬਾਦਲ ਸਾਹਿਬ ਦੀ ਰਿਸਪੈਕਟ ਕਰਦਾ, ਮੈਨੂੰ ਉਹਨਾਂ ਕਦੀ ਨਾ ਨਹੀਂ ਕੀਤੀ, ਮੈਂ ਉਹਨਾਂ ਕੋਲ ਗਿਆ। ਪਰ ਇਹ ਜੋ ਕੁਛ ਕਰਾਇਆ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਕਰਾਇਆ, ਔਰ ਬਹੁਤ ਮਾੜਾ ਕਰਾਇਆ, ਚੰਗਾ ਨਹੀਂ ਕਰਾਇਆ। ਔਰ ਚਲੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਉਹਨੂੰ ਚੜ੍ਹਦੀ ਕਲਾ 'ਚ ਰੱਖ, ਉਹ ਤਗੜਾ ਹੋ ਕੇ ਇਸੇ ਤਰ੍ਹਾਂ ਅਕਾਲੀ ਦਲ ਦਾ ਬੇੜਾ ਪਾਉਂਦਾ ਰਹੇ।
ਸੋ ਧੰਨਵਾਦ। ਇਹ ਸਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤਲਬੀਰ ਸਿੰਘ ਗਿੱਲ, ਜਿਨ੍ਹਾਂ ਵੱਲੋਂ ਅੱਜ ਸਪਸ਼ਟ ਕਰ ਦਿੱਤਾ ਗਿਆ ਕਿ ਉਹਨਾਂ ਵੱਲੋਂ ਅਕਾਲੀ ਦਲ ਨੂੰ ਕਿਉਂ ਛੱਡਿਆ ਗਿਆ। ਹੁਣ ਉਹਨਾਂ ਦਾ ਕਹਿਣਾ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਨੂੰ ਲੋਕ ਸਭਾ ਤੋਂ ਵੱਡੀ ਲੀਡ ਨਾਲ ਜਿਤਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਝੋਲੀ 'ਚ ਇਹ ਸੀਟ ਪਾਵਾਂਗੇ।